ਰਹਿ ਰਾਜ ਸਾਹਿਬ ਹਰ ਜੁਗ ਜੁਗ ਭਗਤੇ ਉਪਾਇਆ ਪਹਿਜ ਰਖਦਾ ਆਇਆ RAM ਰਾਜੇ ਹਰਨਾਪਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਜੋ ਮੁਖ ਲਾਇਆ ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲਏ ਛਡਾਇਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੂ ਸੁਗਰੋਗ ਭਇਆ ਜਾ ਸੁਖਤਾਬ ਨਾ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਵ ਪਰਿ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਰਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿੱਤ ਸਵਾਲੇ ਉਹ ਜਿੰਕੀ 300 ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਣਾ ਸੋ ਕਰ ਰਹਿਆ ਸੋਦਰ ਰਾਗ ਆਸਾ ਮਹੰਦਾ ਪਹਿਲਾ ਏਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕੇਹਾ ਸੋ ਕਰਕੇ ਹਾ ਜਿਤ ਬੈ ਸਰਬ ਸਮਾਲੇ ਆਵਾਜੇ ਤੇਰੇ ਨਾਮ ਦਾ ਅਨੇਕ ਅ ਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿ ਸਿਵ ਕਈਏ ਕੀਤੇ ਤੇਰੇ ਗਵਨ ਹਾਰੇ ਗਾਵਨ ਤੁਧ ਨੋ ਪਉਣ ਪਾਣੀ ਵੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵਨ ਤੁਧ ਨੋ ਚਿਤ ਗੁਪਤ ਲਿਖ ਜਾਣਾ ਲਿਖਲੇ ਧਰਮ ਵਿਚਾਰੇ ਗਾਵਨ ਤੁਧ ਨੋਈ ਸਰਵਰਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਧ ਨੋਈ ਇੰਦਰਿੰਦਰਾ ਸਣ ਬੈਠੇ ਦੇਵ ਤੇ ਆਂਦਰ ਨਾਲੇ ਗਾਵਨ ਤੁਧ ਨੋ ਸਿੱਧ ਸਮਾਧੀ ਅੰਦਰ ਗਾਵਨ ਤੁਧ ਨੋ ਸਾਧਵੀ ਜਾ ਰਹੇ ਗਾਵਨ ਤੁਧ ਨੋ ਜਤੀ ਸਤੀ ਸੰਤੋਖੀ ਗਾਵਨ ਤੁਧ ਨੋ ਵੀਰ ਕਰਾਰੇ ਗਾਵਨ ਤੁਧ ਨੋ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾ ਨਾਲੇ 라वण ਤੁਦਨੋ ਮੋਹਨੀਆ ਮਨ ਮੋਹਨ ਸੂਰਗਮਸ਼ ਪਿਆਰੇ ਗਾਵਨ ਤੁਦਨੋ ਰਤਨਿ ਉਪਾਏ ਤੇਰੇ 88 ਤੀਰਥ ਨਾਲੇ 라वण ਤੁਦਨੋ ਜੋਤ ਮਹਾਬਲ ਸੂਰਾ 라वण ਤੁਦਨੋ ਖਾਣੀ ਚਾਰੇ ਗਾਵਨ ਤੁਦਨੋ ਖੰਡ ਮੰਡਲ ਬ੍ਰਹਮਡਾ ਕਰ ਕਰ ਰੱਖੇ ਤੇਰੇ ਧਾਰੇ ਸਹੀ ਤੁਦਨੋ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਭਗਤ ਰਸ ਆਸਲੇ ਹੋਰ ਕੀਤੇ ਉਦੋਂ ਗਾਵਨ ਸੇ ਮੈਂ ਚੇਤਨਾ ਆਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੰਸਾਏ ਸੱਚਾ ਸਾਚੀ ਨਾਹੀ ਹੈ ਬੀਹੋਸੀ ਜਾਏ ਨ ਜਾਸੀ ਰਚਨਾ ਦੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਸ ਨਸੀਮ ਆਇਆ ਜਿਨੂ ਪਾਈ ਕਰ ਕਰ ਦੇਖੇਗੀ ਤਾਂ ਆਪਣਾ ਜੋ ਤਿਸ ਦੀ ਵੜਿਆਈ ਜੋ ਉਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਤਸ਼ਾਹੋ ਸਾਹੋ ਸਾਹਬਤ ਸੇਵ ਨਾਨਕ ਰੈਣ ਰਜਾਈ ਆ ਸਭੁ ਲਾ ਬੈਲਾ ਸੁਣ ਵਡਾ ਆਖੈ ਸਭ ਕੋ ਏ ਕੇਵਡ ਵਡਾ ਡੀਠਾ ਹੋਏ ਕੀਮਤ ਪਾਏ ਨਾ ਕਹਾ ਜਾਏ ਕਹਿਣੇ ਵਾਲੇ ਤੇਰੇ ਰਏ ਸੁਮਾਰੇ ਵੱਡੇ ਮੇਰੇ ਸਾਹਿਬਾ ਗੈਰ ਗੰਭੀਰ ਆਣੀ ਗਹਿਰਾ ਕੋਏ ਨ ਜਾਣੈ ਤੇਰਾ ਕੀਤਾ ਕੇਵਡ ਚੀਰਾ ਰਾਹ ਆਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀ ਮਤ ਮਿਲ ਕੀਮਤ ਪਾਈ ਗਿਆਨੀ ਤਾਨੀ ਗੁਰ ਗੁਰ ਹਾਈ ਕਹਿ ਨਾ ਜਾਈ ਤੇਰੀ ਤਿਲ ਵੜਿਆਈ ਸਭ ਸੱਤ ਸੱਤ ਤਪ ਸਚ ਨਿਆਈਆ ਸੇਦਾ ਪੁਰਖਾਂ ਅੱਖੀਆਂ ਵੜਿਆਈਆ ਤੁਧ ਵਣ ਸੀਕ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾ ਰਾਜ ਜਿਸ ਤੋਂ ਦੇ ਤੇ ਸਹਿ ਗਿਆ ਚਾਰਾ ਨਾਨਕ ਸੱਚ ਸਵਾਰਣ ਹਾਰਾ ਸਮ ਹਲਾ ਪਹਿਲਾ ਆਖਾਂ ਜੀਵਾਂ ਵਿਸਰੈ ਮਰ ਜਾਓ ਆਖਣੇ ਔਕਾ ਸੱਚਾ ਨਾਮ ਸੱਚੇ ਨਾਮ ਕੀ ਲਾਗੈ ਭੂਖ ਤੋ ਭੁਖੈ ਖਾਏ ਚਲੀਐ ਦੂਖ ਸੋਗ ਵਿਸਰੈ ਮੇਰੀ ਮਾਏ ਸੱਚਾ ਸਾਹਿਬ ਸੱਚੇ ਨਾਏ ਰਹਾਉ ਸੱਚੇ ਨਾਮ ਕੀ ਦਿਲਵੜਿਆਈ ਆਹ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਗਏ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਮਰੇ ਨਾ ਹੋਵੇ ਸੋਬ ਦਿੰਦਾ ਰਹੇ ਨਾ ਚੁੱਕੇ ਭੋਗ ਗੁਣੇ ਹੋ ਹੋਰ ਨਹੀਂ ਕੋਏ ਨਾ ਕੋ ਅਨਕ ਹੋਏ ਜੇ ਵੜੇ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰ ਕਹਿ ਕੀਤੀ ਰਾਤ ਤਸਮ ਵਿਸਾਰੇ ਤੇ ਤੁਮ ਜਾਤ ਨਾਨਕ ਨਾਮ ਹੈ ਬਾਸਨਾਤ ਰਾਗ ਗੁਜਰੀ ਮਹੰਤਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਆਵੈ ਨਉ ਪਰਉ ਗੁਰ ਪਾਸ ਹਮ ਕੀਰੇ ਫਿਰਮ ਸਤਪੁਰ ਸ਼ਰਣਾਇ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਹਰਦੈ ਵਾਗੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿਤਾਸ ਆਵ ਹਰ ਜਨ ਏਵਡ ਪਾਗ ਵੜੇ ਰਹੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਦਰਗਤਾ ਸੈ ਮੇਰੇ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਪਾਵੇ ਹੀਣ ਜਗ ਪਾਸ ਜੋ ਸਤਿਗੁਰ ਸ਼ਰਨ ਸੰਤ ਨਹੀਂ ਆਏ ਤ੍ਰਿਜ ਜੀਵੇ ਦ੍ਰਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਦਿਨ ਗੁਰਮਸਤਕ ਲਿਖਿਆ ਲੈ ਖਾਸ ਤਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ ਮੇਰੇ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹਲਾ ਪੰਜਵਾਂ ਕਾਹੇ ਰੇ ਮਨਿਤ ਵੇ ਉਦਮਾ ਜਾ ਆਹਰ ਹਰ ਜੀਉ ਪਰਿਆ ਸਹਿਲ ਪਥਰ ਮੈਂ ਜਨਤੀ ਉਪਾਏ ਤਾਂ ਕਰਿ ਗਿਆ ਗੈ ਕਰਤਾ ਆ ਮੇਰੇ ਮਾਦੋ ਜੀ ਸਤ ਸੰਤ ਮਿਲੇ ਸੋਦਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਟ ਹਰਿਆ ਰਹਾਉ ਜਨਨ ਪਿਤਾ ਲੋਕ ਸੁਭਨਤਾ ਕੋਏ ਨ ਬਿਸਕੀ ਤਰਿਆ ਸਿਰ ਸਿਰਲੇ ਜਿ ਸਮਾਏ ਠਾਕੁਰ ਕਾਹੇ ਮਨ ਕੋ ਕਰਿਆ ਉੜੇ ਉੜੇ ਆਵੇ ਸੇ ਕੋ ਸਾ ਤੇ ਸਿ ਪਾਛੇ ਬਥਰੇ ਛਰੇ ਆ ਤਨ ਕਮਣ ਖਲਾਵੇ ਕਮਣ ਜੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਦਾਨ ਦਸੇ ਅਸ਼ਟ ਸਿਦਾਨ ਠਾਪੁਰ ਕਰ ਤਰ ਤਰਿਆ ਜਨ ਨਾਨਕ ਬਲ ਬਲ ਸਤਿ ਬਲ ਜਾਈਏ ਤੇਰਾ ਅੰਤ ਨਾ ਪਾਰਾ ਵਰਿਆ ਰਾਗਾ ਸਮਹੱਲਾ ਚੌਥਾ ਸੋ ਬੁਰਖ ਇਕ ਅੰਕਾਰ ਸਤਿ ਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰਿਆ ਕਮਾਇ ਕਮਿਆ ਪਾਰਾ ਸਬਦ ਆਵੇ ਸਬਦ ਆਵੇ ਤੁਧ ਜੀ ਅਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁ ਜੀ ਆਗਾ ਦਾ ਤਾਰਾ ਹਰਿ ਆਵੋ ਸੰਤੋ ਜੀ ਸਬਦੋਪ ਵਿਸਾਰਣਹਾਰਾ ਹਰਿਆ ਪੇ ਠਾਕੁਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਜੰਤੂ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਉਹ ਪੁਰਖ ਸਮਾਨਾ ਇੱਕ ਦਾਤੇ ਇੱਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਤਾ ਜੀ ਹਾਂ ਤੁਧ ਵਿਨਿ ਅਵਰ ਨਾ ਜਾਣਾ ਤੂੰ ਬਾਰ ਬਰਮ ਬੇਅੰਤ ਬੇਅੰਤ ਕੀ ਤੇਰੇ ਕਿਆ ਬਣਿਆ ਆਪ ਰਖਾਣਾ ਜੋ ਸੇਵੈ ਜੋ ਸੇਵੈ ਤੁਮ ਜੀ ਜਨ ਨਾਨਕ ਤੈਨੁ ਕਰਵਾਣਾ ਹਰ ਧਿਆਵੇ ਹਰ ਧਿਆਵੇ ਤੁਝ ਜੀ ਸੇ ਜਨ ਜਗ ਮੈਂ ਸੁਖਵਾਸੀ ਸੇ ਮੁਕੰਦਰ ਸੇ ਮੁਕੰਦ ਪਏ ਜਿਨ ਹੰਤ ਆਇਆ ਜੀ ਤਿਨ ਤੂਕੀ ਜਮ ਕੀ ਫਾਸੀ ਜਿਨਾਂ ਨਿਰਭਉ ਜਿਨ ਹਰਿ ਨਿਰਭਉ ਤੇ ਆਇਆ ਜੀ ਤਿਨ ਕਾ ਕਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਿ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨਾ ਸੈਤਾਨਾ ਜਿਨ ਹੰਤ ਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਝ ਜੀ ਹਰਿਆਣ ਕੇ ਅਨੇਕ ਅਨੰਤਾ ਤੇਰੀ ਅਨੰਤ ਤੇਰੀ ਅਨ ਕਰੇ ਹਰ ਪੂਜਾ ਜੀ ਤਪ ਤਾ ਪੈ ਜਪੈ ਬੇਅੰਤਾ ਤੇਰੇ ਅਨੇ ਤੇਰੇ ਅਨੇਕ ਪੜੇ ਬਲ ਸੰਗਤ ਸਾਸ ਜੀ ਕਰ ਕੇ ਰਿਆ ਕਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨਾਨੰਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੁਮ ਆਦਿ ਪਰਪਰੰਪਰ ਕਰਤਾ ਜੀ ਤੁਧ ਜਿਵੜੇ ਅਵਰ ਨਾ ਕੋਈ ਤੂੰ ਜੁਗ ਜੁਗੇ ਇੱਕੋ ਸਦਾ ਸਦਾ ਤੂੰ ਇੱਕੋ ਜੀ ਤੋ ਨੈ ਚਲ ਕਰਤਾ ਸੋਈ ਤੁਦੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੈ ਸੋ ਹੋਈ ਤੁਦੇ ਆਪੇ ਸ੍ਰੇਸ਼ਟ ਸਭੇ ਉਪਾਈ ਜੀ ਤੁਦੇ ਆਪੇ ਸ੍ਰੇਸ਼ਟ ਸਭ ਹੋਈ ਜਨਣਾ ਅਨੁਗੁਣ ਬਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣ ਹੋਈ ਆ ਸੁਬਹੰਲਾ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੂੰ ਬੋਵੇ ਸੋਈ ਚੀਸੀ ਜੋ ਤੋਂ ਦੇ ਸੋਈ ਹੋਂ ਪਾਈ ਰਹਾ ਵਾ ਸਭ ਤੇਰੀ ਗੁਰੂ ਸਭ ਨਹੀਂ ਤੇ ਆਇਆ ਜਿਸ ਨੇ ਕਿਰਪਾ ਕਰ ਹੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਆਇਆ ਤੇ ਤੇ ਆਪ ਵਿਛੋੜਿਆ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਏ ਤੁਝ ਮੈਂ ਦੂਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਮਿੰਜੋ ਮਿਲ ਵੀ ਛੁੜਿਆ ਸੰਜੋ ਕੀ ਮੇਲ ਜਿਸਨੋਂ ਤੂੰ ਜਾਣਾ ਏ ਸੋਈ ਜਨ ਜਾਣਾ ਹਰ ਗੁਣ ਸਦ ਹੀ ਆਖ ਵਖਾਣਾ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੂੰ ਬਿਨ ਤੂ ਜਾਇ ਵਰਨਾ ਕੋਏ ਤੂੰ ਕਰ ਕਰ ਵੇਖੇ ਜਾਣਾ ਸੋਏ ਜਨ ਨਾਨਕ ਗੁਰ ਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤੇਤਾ ਸਰਵਰ ਲੈ ਕਈ ਲੈ ਨਿਵਾਸਾ ਪਾਣੀ ਪਾਉ ਤਿਨਹਿ ਕੀਆ ਪੰਗਜ ਮੁਹਬਤ ਨਹੀਂ ਚਾਹ ਲੈ ਹਮ ਦੇਖਾਂ ਤੈ ਡੂਰੀ ਲੈ ਮਾਨੇਕ ਨਾ ਚੇਦ ਸਮੂਡ ਮਨਾ ਹਰ ਵਿਸਰ ਸੇਰੇ ਹੁਣ ਬਿਨਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਤਾ ਜਨਮ ਪਿਆ ਪ੍ਰਾਨਵਤਨਾਂ ਨ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾ ਬਹੀ ਪਰ ਅਬਲ ਮਾਨੁ ਹੁ ਦੇਹ ਰੀਆ ਗੋਮਨ ਮਿਲਣ ਕੀ ਏ ਤੇਰੀ ਬਰੀਆ ਔਰ ਕਾਇ ਤਰਿ ਕਿ ਤੈ ਨਾਮ ਮਿਲ ਸਾਧ ਸੰਗਤ ਫਜ ਕੇਵਲ ਨਾਮ ਸਰੰਗ ਜਾਗ ਲਾਗ ਕਉ ਜਲ ਤਰਣ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣੈ ਹਰਿ ਰਾਯਾ ਕੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਖੋ ਸਰਮਾ ਪਾਤਸ਼ਾਹੀ ਦਸਵੀਂ ਕਹੇ ਬਾਚ ਬੇਨਤੀ ਚੋ ਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਾ ਚਰਨਨ ਮੰਨ ਰਏ ਹਮਾਰਾ ਨਾ ਜਾਣ ਕਰੋ ਕਿਰਪਾ ਰਾ ਹਮਰੇ ਦੁਸ਼ਟ ਸਭੈ ਤੁਮਗਾ ਹੋਇ ਆਪਾ ਦੇ ਮੋਏ ਬਚਾਓ ਸੁਖੀ ਵਸੈ ਮੋਰੋ ਪਰਿਵਾਰਾ ਸੇ ਸਿਖ ਸਭੈ ਕਰਤਾ ਰਾ ਮੋਰ ਅਚਾਨੇ ਕਰਦਾ ਕਰਿਆ ਸਬਰਨ ਕੋ ਆਸ ਨਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਛੋੜ ਕੋਈ ਅਵਰ ਨਾ ਤਿਆਂ ਜੋ ਵਰ ਜਾਉ ਸੋ ਤੁਮਤੇ ਪਾਉ ਸੇਵਕ ਸੇਖਾ ਮਾਰੇ ਤਾਰੀ ਤੁੰਟਣ ਸਤਰ ਹਮਾਰੇ ਮਾਰੀ ਹੈ ਆਬਾਦ ਮੁਦੇ ਵਰਿਆ ਮਰਣ ਕਾਲ ਤਾ ਤਰਾਸਨ ਵਰਿਆ ਉਜੋ ਸਦਾ ਹਮਾਰੇ ਪਛਾ ਸ਼੍ਰੀ ਹਸਤੁਜੋ ਕਰੇ ਹੋਰ ਅੱਛਾ ਰਾਖ ਲਿਓ ਮੋਇਰਾ ਕਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਦੁਸ਼ਟਨ ਫੇ ਹੰਤਾ ਤੁਮੋ ਪੂਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਵਕ ਭਰਾ ਕਾਲ ਪਾਇ ਸਿਰਜੂ ਅਵਤਾਰਾ ਕਾਲ ਪਾਇ ਕਰਿ ਵਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਵ ਲੋਲ ਸਵਾਰਾ ਨਿਸ਼ਕਾਰ ਹੈ ਕਾਏ ਹਮਾਰਾ ਜਵਨ ਕਾਲ ਸਵ ਜਗਤ ਬਨਾਇਓ ਦੇਵ ਦਾਇਤ ਜੈ ਸ਼ਣਿ ਉਪਜਾਇਓ ਆਦੰਤੇ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਿਸ਼ਕਾਰ ਤਿਸਿ ਕੋ ਮਾਰੀ ਸਕਲ ਪਰਜਾ ਜਿਨੇ ਆਪ ਸਵਾਰੀ ਸੇਵ ਕਨ ਕੋ ਸੇਵਨ ਸੁਭਦੀ ਔ ਸਤਰਣ ਕੋ ਪਲ ਮੋਬਦ ਕੀਓ ਘਟ ਘਟ ਕੇ ਅਤ ਕੀ ਜਾਣਤ ਬਲੇ ਗੁਰੇ ਕੀ ਤੀਰ ਪਛਾਨਤ ਖਿੰਟੇ ਤੇ ਕੁੰਜ ਰਹੇ ਸਤੂ ਦਾ ਸਰਪਰ ਕਿਰਪਾ ਟਿਕਰਪੂ ਦਾ ਸੰਤਨ ਸੁਖ ਪਾਏ ਤੇ ਮੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਠਪਠ ਕੀ ਜਾਣੈ ਜਵ ਵਿੱਚ ਕਰ ਕਰਾ ਕਰ ਤਾਰਾ ਪਰ ਜਾ ਤਰ ਤਵ ਦੇ ਅਪਾਰਾ ਜਵ ਆਕਰ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਤਰ ਸਭ ਹੋਂ ਜੇਤੇ ਵਦਨ ਸ੍ਰਿਸ਼ਟ ਸਭ ਧਾਰੈ ਆਪ ਆਪਨੀ ਲੋਜਿ ਉਚਾਰੈ ਤੁਨ ਸਭ ਹੀ ਤੇਰਾ ਤਿ ਨਿਰਾਦਮ ਜੰਤ ਬੇਦ ਭੇਦੇ ਹਰਿਆਦਮ ਨਿਰੰਕਾਰ ਨਿਰਵਕਾਰ ਨਰਨਾਮ ਬਿਆਦ ਨੀਲੇ ਨਾਦੇ ਸੰਭ ਤਾ ਕਾ ਉਲੀ ਉਜਾਰਤ ਬੇਦਾ ਜਾਗੋ ਬੇਵ ਨ ਪਾਤ ਹੋਵੇ ਤਾ ਤਾ ਕੋ ਕਰਪਾ ਹਣੇ ਅਨੁਮਾਨਤ ਮਹਾ ਮੂੜ ਕਸ਼ਪੇਦ ਨਿਆਨਤ ਮਹਾਦੇਵ ਕੋ ਗੈਤ ਸਦਾ ਸੇਵ ਨਿਰੰਕਾਰ ਕਾ ਚੀਨਤ ਨੈ ਦੇਵਾ ਆਪੇ ਆਪਣੀ ਖੁਦ ਹੈ ਜੀ ਤੀਵਰਨ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦ ਸਜਾ ਸਚੰ ਸੰਸਾਰਾ ਇੱਕ ਰੂਪ ਅਨੂਸਰੂਪ ਆ ਰੰਗ ਭਇਓ ਰਾਵ ਕਈ ਭੂਪਾ ਅੰਡਾ ਜੇ ਰਸੇ ਤਜ ਕੀਨੀ ਉਤਕੁਜ ਖਾਨ ਪੌਰ ਰਚਦੀਨੀ ਕਉ ਫੂਲ ਰਾਜਾ ਹੋ ਬੈਠਾ ਕੋ ਸਿਮੜ ਭਇਓ ਸ਼ੰਕਰ ਹੀ ਕੈਠਾ ਸਿਦਲੇਸ਼ ਰਿਟਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿ ਔਰ ਰਛਾ ਮੇਰੀ ਤੁਮ ਕਰੋ ਸੇਖਿਓ ਵਾਰ ਸਿਕ ਸੰਧਰੋ ਦੁਸ਼ਟੀ ਤੇ ਉਠੋ ਤਿੜ ਪਤਾ ਸਗਲ ਬਦੇਸ਼ ਕਰੋ ਰਣ ਘਾਤਾ ਜੇ ਅਸਰਿਤੋ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਾ ਹੋ ਮਰੇ ਪੁਰਖ ਜਵਨ ਭਗ ਪਰੇ ਤਿਹਾਰੇ ਤਿਨ ਕੇ ਤੁਮ ਸੰਗਟ ਸਭ ਟਾਰੇ ਜੋ ਕਲ ਕੋ ਇਕ ਵਾਰ ਤਿਆ ਹੈ ਤਾਂ ਕੇ ਕਾਲ ਲੰਕਨੀ ਹੈ ਰਛਾਓ ਤਾਏ ਸਭ ਕਾਲਾ ਦੁਸ਼ਟੀ ਅਰਿਸ਼ਟ ਦਰੇ ਤਤ ਕਾਲਾ ਕਿਰਪਾ ਦਿਸ਼ਟ ਤਨ ਜਾਇ ਨੇ ਹਰ ਹੋ ਤਾਕੇ ਤਾਪ ਤਨ ਬਮੋ ਹਰ ਹੋ ਰਿਤ ਸਿਤ ਕਰਮੋ ਸੋ ਹੋਈ ਦੁਸ਼ਟ ਸਾਸ ਹੋਇ ਸਕੈ ਨ ਕੋਈ ਏਕ ਵਾਰ ਜਿਨ ਤੁਮੈ ਸੰਵਾਰਾ ਕਾਲ ਫਾਸਤੇ ਤਾਇ ਉਵਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕੇ ਤ ਮੈਂ ਸ਼ਰਮ ਤੇ ਹਾਰੀ ਆਪ ਆਤੈ ਲਿਓ ਵਾਰੀ ਸਰਵ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਵਾਏ ਕਹੇ ਜਬ ਤੇ ਤੁਮਰੇ ਤਉ ਤੇ ਕੋ ਮਾਖ ਤਰੇ ਨਹੀਂ ਆਨੇ ਹੋ ਰਹਾ ਮਹੀ ਕੁਰਾਨ ਕੁਰਾਨੇ ਅਨੇਕ ਕਹਿਮ ਤੇ ਕਨਾਵਾਂ ਨਿਓ ਸਿਮਰਤ ਸ਼ਾਸਤਰ ਵੇਦ ਸਬੈ ਕੋ ਵੇਦ ਕਹਿ ਹਮ ਇੱਕ ਨਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਏ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਬਾਹੇ ਰਹੀ ਕੀ ਲਾਜ ਅਸ ਰੋਬਿੰਦ ਰਾਸ ਤੋਹਾਰ ਨਰਾਮ ਕਲੀ ਮਹੰਤਾ ਤੀਜਾ ਅਨੰਦ ਕੋ ਓਕਾਰ ਸਤਿਗੁਰ ਪ੍ਰਸਾਦ ਅਨੰਦ ਭਾਇ ਮੇਰੀ ਮਾਇ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨਵ ਜੀਆਂ ਵਾਦ ਆਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਵਵਣ ਆਈਆਂ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਅਨੰਦ ਹੋਵਾ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੁ ਹਰਿ ਨਾਲੇ ਹਰਿ ਨਾਲੇ ਰਹੁ ਤੂੰ ਮਨ ਮੇਰੇ ਤੂ ਗਸਬੇ ਸਾਰਣਾ ਅੰਗੀਕਾਰੋ ਕਰੇ ਤੇਰਾ ਕਰੈ ਸਤਿ ਸਵਾਰਣਾ ਸਭ ਨਾਮ ਗਲਾ ਸੰਰਾਖ ਸਵਾਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੁ ਹਰਿ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੀ ਸਹਿ ਜਿਸ ਦੇ ਸੋ ਪਾਵੇ ਸਦਾ ਸਿਮਤ ਸਾਲਾ ਤੇਰੀ ਨਾਮ ਵਸਾਵੇ ਨਾਮ ਜਿਨ ਕੈ ਮਨ ਵਸਿਆ ਜੇ ਸ਼ੁਭਕ ਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਦਾਰੋ ਸਾਚਾ ਨਾਮ ਮਿਆਦਾਰ ਮੇਰਾ ਜਨ ਖੁਖਾਂ ਸੋ ਗਵਾਈਆਂ ਕਰ ਸ਼ਾਂਤ ਸੁਖੁਵਾਨ ਆਇ ਵਸਿਆ ਜਿਨ ਇਛਾ ਸਭ ਪੂਜ ਆਇਆ ਸਦਾ ਪ੍ਰਵਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋਸ਼ਵਤ ਰੂਪਿ ਓ ਸੱਚਾ ਨਾਮ ਮੇਰਾ ਯਾਦਾਰੋ ਵਾਜੇ ਪੰਛੀਵਤਿਤ ਕਰ ਸਭਾਗੇ ਕਰ ਸਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ ਪੰਚ ਦੂਤ ਤੁਦ ਵਸ ਕੀਤੇ ਕਾਲ ਕਟਕ ਮਾਰਿਆ ਤੂ ਗਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸਭ ਹੋਵਾ ਤਿਤ ਗਰਿਆ ਨ ਹਦਵਾਚੇ ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਬਾਰ ਬਰਨ ਤਰ ਉਪਾਇਆ ਉਤਰੇ ਸਭਲ ਵੇ ਸੂਰੇ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵੇ ਤ ਸਤਗੁਰ ਰਹਾ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜ ਅਨਹਦ ਤੂਰੇ ਮੁੰਦਾਬਣੀ ਮਹਾਂਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਭਇਓ ਜਿਸ ਕਾ ਸਭ ਸੇ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਤਜੀ ਨਹ ਜਾਈ ਨਿਤ ਨਿਤ ਰੱਖਿ ਰਤਾਰੋ ਸੋ ਹਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਿਨ ਪਸਾਰੋ ਸ਼ਲੋਕ ਮਹਲਾ 5ਵਾਂ ਤੇਰਾ ਕੀਤਾ ਜਾਤੋਂ ਨਾਹੀ ਮੈਨੋ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਦਰਸਤ ਹੋਈ ترس پیا میں رامت ہوئی ستپور سجل ملیا نانک نام ملے تا جی ماں تن من تھی وریا ترس پیا میں رامت ہوئی ستپور سجڑ ملیا نانک نام ملے تا جی ماں تن من تھی وریا پوڑی ਜਿੱਥੈ ਤੋਂ ਸਮਰਥ ਜਿੱਥੈ ਕੋਏ ਨਾਹੀਂ ਉੱਥੇ ਤੇਰੀ ਰੱਖ ਅੰਨੀ ਉਦਰ ਮਾਹੀਂ ਸੁਣ ਕਹਿ ਜਮ ਕਹਿ ਦੂਤ ਨਾਹੀਂ ਤੇਰੇ ਛਡ ਜਾਹੀਂ ਹੋ ਜਲੋ ਬੇ ਕਮ ਸੁਭਾਵ ਗੁਰ ਸ਼ਬਦੀ ਪਾਰ ਪਾਹੀਂ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਹੀ ਖਾਏ ਕਲ ਮੈਂ ਇਹੋ ਉਨ ਗੁਣ ਗੋਵਿੰਦ ਗਾਹੇ ਸਭ ਸੇ ਨੋ ਕਿਰਪਾ ਸਮਾਲੇ ਸਾਇ ਸਾਇ ਬਿਰਤਾ ਕੋਏ ਨਾ ਜਾਏ ਜੇ ਆਵੇ ਤੁਧਿਆਹੇ ਸਲੋਕ ਮਹੰਲਾ ਪੰਜਵਾਂ ਅੰਤਰ ਗੁਰਿਆਦਣਾ ਜੇ ਵਜ ਪੁਰਣਾਓ ਨੇਤਰੀ ਸਤਗੁਰੂ ਵੇਖਣਾ ਸਰਬ ਨੇ ਸੁਣਾ ਗੁਰਣਾਓ ਸਤਗੁਰ ਸੇਤੀ ਰਤਿਆ ਦਰ ਗਏ ਪਾਈਐ ਠਾਓ ਕਉ ਨਾਨਕ ਕਿਰਪਾ ਕਰੇ ਜਿਸਨੋ ਇਹ ਵਖ ਦੇ ਜਗ ਮੈਂ ਉਤਮ ਕਾੜੀਐ ਰੰਦੇ ਕੀ ਕੇ ਮਹੱਲਾ ਪੰਜਵਾ ਰੱਖੇ ਰਖਣ ਹਾਰ ਆਪਿ ਵਾਰੀਆਂ ਨਾ ਮੁਰਗੀ ਪੈਰੀ ਪਾਏ ਕਾਤ ਸਵਾਰੀਆਂ ਨਾ ਵਾਹਿ ਆਪ ਦੇ ਆਲ ਮਨ ਹੋ ਨਾਰੇ ਸਾਰੀਆਂ ਸਾਜਨਾ ਕੈ ਸੰਗ ਪਵਜਲ ਤਾਰੀਆਂ ਨਾ ਸਾਖਤ ਨਿੰਦਕ ਦੁਸ਼ਟ ਖਲ ਮਾਹੇ ਬੇਦਾਰੀਆਂ ਨ ਤੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਸੇ ਮਰਤ ਸੁਖ ਹੋਏ ਸਗਲੇ ਦੁਖ ਜਾਜੇ ਤੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਸੇ ਮਰਤ ਸੁਖ ਹੋਏ ਸਗਲੇ ਰੂਪ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ